ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਚਾਕੀ ਮੱਲ ਸਿੰਘ ਵਾਲੀ ਦੇ ਵਿੱਚ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਢੀਮਾ ਵਾਲੀ ਦਾ ਇਹ ਗਵੰਡੀ ਪਿੰਡ ਆ। ਜਦੋਂ ਆਪਾਂ ਫਰੀਦਕੋਟ ਤੋਂ ਬਾਹਰੇ ਬਾਹਰ ਨਿਕਲ ਕੇ ਆਉਣੇ ਆ ਮਿੱਤਰੋ, ਤਾਂ ਆਪਾਂ ਢੀਮਾ ਵਾਲੀ ਨੂੰ, ਬਾਂਦਰ ਜੱਟਾਂ ਵਾਲੀ ਨੂੰ ਜਾਣਾ ਹੋਵੇ ਤਾਂ ਪਹਿਲਾ ਪਿੰਡ ਆ ਜਿਹੜਾ ਮਿੱਤਰੋ ਉਹ ਮਚਾਕੀ ਮੱਲ ਸਿੰਘ ਵਾਲੇ ਆਉਂਦੇ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ। ਘਰੇਲੂ ਪਰਿਵਾਰ ਆ, ਇੱਕ ਗਾਂ ਵਿਕਾਊ ਆ ਬਾਈ ਹੁਣਿਆਂ ਦੀ ਮਿੱਤਰੋ। ਜਿਹੜੇ ਭਰਾਵਾਂ ਨੇ ਘਰੇ ਰੱਖਣ ਨੂੰ ਗਾਂ ਲੈਣੀ ਆ, ਠੰਡੀ ਸੀਲ ਗਾਂ ਚਾਹੀਦੀ ਆ, ਤਾਂ ਫਿਰ ਬਾਈ ਹੁਣਾਂ ਨਾਲ ਰਾਬਤਾ ਕਾਇਮ ਕਰ ਲਿਆ ਜੇ। ਆਪਾਂ ਡਿਟੇਲ ਲੈ ਦੇਣਾ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਵਧੀਆ ਜੀ, ਵਧੀਆ।
ਸਿਹਤਾਂ ਦੇ ਪਰਿਵਾਰ ਜੀ? ਠੀਕ ਆ, ਆਪਣਾ ਨਾਮ ਦੱਸ ਦਈਏ ਬਾਈ ਇੱਕ ਵਾਰੀ।
ਕਪੂਰ ਸਿੰਘ ਜੀ।
ਕੀ ਨਾਮ ਬਾਈ?
ਕਪੂਰ ਸਿੰਘ।
ਠੀਕ ਆ ਬਾਈ, ਸਨ ਆਫ ਬਾਈ?
ਜੋਗਿੰਦਰ ਸਿੰਘ।
ਬਸਤੀ ਕਿਹੜੀ ਆ ਗਈ ਬਾਈ ਆਪਣੀ ਇਹ?
ਇਹ ਕਲੋਨੀ ਕਹਿੰਦੇ, ਕਲੋਨੀ, ਕਲੋਨੀ ਕਹਿੰਦੇ।
ਘਰ ਦਾ ਹਾਂਜੀ? ਕਿਹੜੀ ਕਲੋਨੀ ਕਹਿ ਦਿੰਦੇ ਆ?
ਉਹ ਸਿੱਧੀ ਕਲੋਨੀ ਜੀ।
ਸਿੱਧੀ ਕਲੋਨੀ, ਠੀਕ ਆ ਬਾਈ। ਅੱਛਾ ਬਾਈ, ਇੱਕ ਗਾਂ ਵੇਚਣੀ ਆਪਾਂ ਹਨਾ?
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂੰਦੀ ਐ?
ਇਹ ਤੀਜਾ ਸੂੰਦੀ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
ਇਹ ਹਫਤਾ ਲੈ ਜਾਊ।
ਹਫਤਾ ਬਣਦੀ ਤਾਂ ਚੰਗੀ ਹੋਣੀ ਥੱਲੋਂ, ਲੇਵਾ ਲੂਵਾ ਵਧੀਆ ਤਿਆਰ ਕਰ।
ਬਹੁਤ ਚੰਗਾ, ਬਹੁਤ ਚੰਗਾ ਪਾਣੀ, ਬੜਾ ਬਹੁਤ ਵਧੀਆ ਜੀ।
ਦੁੱਧ ਕਿੰਨਾ ਦੇ ਦਿੰਦੀ ਹੈ ਬਾਈ?
ਇਹ ਦਿੰਦੇ 18-17 ਕਿਲੋ ਦੁੱਧ।
ਠੀਕ ਆ ਬਾਈ, ਤੇ ਰੇਟ ਬਾਈ ਕੀ ਰੱਖਾਂਗੇ ਆਪਾਂ ਇਹਦਾ?
ਇਹਦਾ 52,000।
ਮਾਣ ਤਾਣ ਵਿੱਚੋਂ ਬਾਈ?
ਉਹਦਾ ਚਲੋ ਕੋਈ ਮੌਕੇ ਤੇ ਮਾੜਾ ਮੋਟਾ।
ਠੀਕ ਆ, ਤੋਰੀਂ ਬਾਈ ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਸਧਾਰਨ ਪਰਿਵਾਰ ਦੇ ਘਰੋਂ ਵਧੀਆ ਗਾਂ ਤੁਹਾਨੂੰ ਮਿਲ ਜੂਗੀ, ਘਰੋਂ ਗਾਂ ਮਿਲ ਜੂਗੀ, ਕਿਉਂਕਿ ਇੱਕ ਮਿਹਨਤੀ ਪਰਿਵਾਰ ਦੇ ਘਰੋਂ ਗਾਂ ਮਿਲ ਜੂਗੀ। ਕਿ ਕਈ ਵਾਰੀ ਆਪਾਂ ਹੁੰਦਾ ਵੀ ਆਪਾਂ ਘਰੋਂ ਗਾਂ ਲੈਣੀ ਪਸੰਦ ਕਰਦੇ ਆ, ਤਾਂ ਫਿਰ ਤੁਸੀਂ ਰਾਬਤਾ ਕਾਇਮ ਬਾਈ ਨਾਲ ਕਰ ਲਿਆ ਜੇ। ਦੁੱਧ 17-18 ਕਿਲੋ ਬਾਈ ਉਹਨਾਂ ਨੇ ਚੋਇਆ ਹੋਇਆ, ਤੀਜਾ ਸੂਆ ਸੂਣੀ ਆ, ਸਮੱਧਰ ਕੱਦ ਦੇ ਵਿੱਚ ਆ, ਬਾਹਲੀ ਉੱਚੀ ਲੰਮੀ ਨਹੀਂ, ਗੋਲ ਮਟੋਲ ਵੈੜ ਆ, ਡੋਸਾ ਵਾਲੀ ਵੈੜ ਆ, ਮੰਨ ਲਓ ਜਾਣੀ ਕਿ ਦੁੱਧ ਵਾਲੀ ਵੈੜ ਆ। ਜਿਹੜੇ ਪੁਰਾਣੇ ਘਰੇ ਦਰਮਿਆਨੇ ਸਾਈਜ਼ ਵਿੱਚ, ਜਿਵੇਂ ਆਪਾਂ ਹੁੰਦਾ ਵੀ ਘੱਟ ਥਾਂ ਹੁੰਦਾ, ਘੱਟ ਥਾਂ ਦੇ ਵਿੱਚ ਵੀ ਰਹਿਣ ਵਾਲੀ ਗਾਂ ਆ ਮਿੱਤਰੋ। ਇਹ ਲੇਵਾ ਹਜੇ ਹੋਰ ਵੀ ਜ਼ਬਰਦਸਤ ਤਿਆਰ ਕਰ ਜੂਗੀ, ਕਿਉਂਕਿ 7-8 ਦਿਨ ਤਾਂ ਗਿਣਤੀ ਮੁਤਾਬਕ ਹੀ ਪਏ ਆ, ਤੇ ਜਦੋਂ ਦਿਨ ਦੋ ਚਾਰ ਉੱਪਰ ਲੈ ਕੇ ਵੀ ਤਿਆਰ ਹੋਈ ਤਾਂ ਇਹਨੇ ਬਹੁਤ ਸੋਹਣੀ ਤਿਆਰ।
ਇਹਦਾ ਮੈਂ ਵਰਗੀ ਜਮਾਂ ਹੀ ਆ, ਇਹ ਜਮਾਂ ਮੈਂ ਹੀ ਇਹਦਾ ਸਮਝ ਲਓ।
ਹਾਂ ਨਹੀਂ, ਠੰਡੀ ਤਾਂ ਵਾਕਿਆ ਪਤਾ ਹੀ ਲੱਗੀ ਜਾਂਦਾ ਬਾਈ।
ਹਾਂ ਜੀ, ਇਹ ਮੈਂ ਵਰਗੀ ਆ ਜੀ।
ਨੰਬਰ ਤਾਂ ਹੀ ਬਾਈ ਕਰਾਂ ਦੀ ਜੀ, ਇੱਕ ਵਾਰੀ ਹੋਰ ਬੋਲ ਦਿਓ
97798। ਹਾਂ, 37804। 97798 37804।
ਜੀ, ਇੱਕ ਵਾਰੀ ਹੋਰ ਬੋਲ ਦਿਓ ਨੰਬਰ
97798 37804।
ਜੀ। ਠੀਕ ਆ ਬਾਈ, ਇਸ ਨੰਬਰ ਤੇ ਬਾਈ ਨਾਲ ਕਰ ਲਿਓ ਮਿੱਤਰੋ ਤੁਸੀਂ ਰਾਬਤਾ ਕਾਇਮ।
ਬਹੁਤ ਚੰਗੀ ਹੈ ਜੀ।
ਪਿੰਡ ਹੈਗਾ ਵਾ ਮਚਾਕੀ ਮੱਲ ਸਿੰਘ ਵਾਲਾ, ਜ਼ਿਲ੍ਹਾ ਲੱਗਦਾ ਵਾ ਬਾਈ ਨੂੰ ਫਰੀਦਕੋਟ ਮਿੱਤਰੋ।
ਸੇਲ ਸੌਦਾ ਬੜਾ ਬੁੜੀਆਂ ਚੋਈ ਜਾਣ।